ਹਾਂਜੀ, ਸੋ ਸ਼ਿਮਲਾ ਮਿਰਚ ਦੀ ਗੱਲ ਕਰਦੇ ਹਾਂ ਅੱਜ। ਆ ਸਾਹਮਣੇ ਲੱਗੀ ਆ ਜਿਹੜੀ, ਇਹ ਇੰਦਰਾ ਸਿੰਜੈਂਟਾ ਦੀ। ਸੋ ਵਧੀਆ ਇਹ ਵੀ ਸੀਡ ਆਪਦੀ ਜਗ੍ਹਾ। ਸੋ ਜਾਣਕਾਰੀ ਦਿੰਦਾ, ਘਰ ਦੀ ਬਗੀਚੀ ਜਿਵੇਂ ਤੁਸੀਂ ਲਾਉਣੀ ਆ ਤਾਂ ਵੀ ਤੁਸੀਂ ਕਿਹੜਾ ਸੀਡ ਲਾ ਸਕਦੇ ਹੋ। ਤਿੰਨ ਤਰ੍ਹਾਂ ਦਾ ਸੀਡ ਆ। ਤੇ ਇੱਧਰਲੀ ਸਾਈਡ ਆ ਜਿਹੜਾ ਇਹ ਅਰਮਾਨ ਆ। ਅਰਮਾਨ ਵੀ ਵਧੀਆ ਜਣੀ, ਇੰਦਰਾ ਨਾਲੋਂ ਅਰਮਾਨ ਥੋੜ੍ਹਾ ਜ਼ਿਆਦਾ ਵਧੀਆ ਲੱਗਿਆ। ਇਹਦੀ ਜਿਹੜੀ ਸਾਈਜ਼ ਦੀ ਸ਼ਿਮਲਾ ਮਿਰਚ ਆ ਉਹ ਵੱਡੀ ਆ, ਦੇਖ ਸਕਦੇ ਹੋ ਤੁਸੀਂ, ਉਹਦੇ ਨਾਲੋਂ ਤੜਾਈ ਹੋ ਰਹੀ ਆ, ਚੱਲ ਰਹੀ ਆ। ਸੋ ਇਹਨੂੰ ਜ਼ਿਆਦਾ ਹੈ ਫਲਾਵਰਿੰਗ। ਸੋ ਫਲਾਵਰਿੰਗ ਜ਼ਿਆਦਾ ਕਨਵਰਟ ਹੁੰਦੀ ਆ ਮਿਰਚ 'ਚ ਤੇ ਉਹਦੇ ਨਾਲੋਂ, ਇੰਦਰਾ ਨਾਲੋਂ ਇਹਦੀ ਅਰਮਾਨ ਦੀ, ਉਹਦੀ ਘੱਟ, ਉਹਦੀ ਫਲਾਵਰਿੰਗ ਥੋੜ੍ਹੀ ਝੜ ਰਹੀ ਹੈ। ਬੋਰਨ ਵਗੈਰਾ ਦੀ ਸਪਰੇਆਂ ਉਹਨੂੰ ਵੱਧ ਕਰਨੀਆਂ ਪਈਆਂ ਨੇ ਤੇ ਇਹਨੂੰ ਇੰਨੀ ਕੋਈ ਜ਼ਰੂਰਤ ਨਹੀਂ ਪਈ। ਇਹ ਆਟੋ ਹੀ ਕਨਵਰਟ ਹੋਈ ਜਾ ਰਿਹਾ ਫਰੂਟ ਦੇ ਵਿੱਚ ਫਲਾਵਰ। ਸੋ ਇੱਕ ਦੂਜੀ ਲਾਈ ਆ ਕੋਮਲ, ਉਹ ਹਜੇ ਲੇਟ ਲੱਗੀ ਆ, ਉਹਦਾ ਇੰਨਾ ਨਹੀਂ ਪਤਾ ਲੱਗਿਆ। ਸੋ ਘਰੇਲੂ ਬਗੀਚੀ ਜੇ ਤੁਸੀਂ ਲਾਉਣੀ ਆ ਤਾਂ ਜਾ ਕੇ ਅਰਮਾਨ ਦੀ ਲਿਆ ਕਰੋ, ਉਹਨਾਂ ਨੂੰ ਕਿਹਾ ਕਰੋ, ਸੀਡ ਵਾਲਿਆਂ ਨੂੰ ਦੱਸੋ ਵੀ ਅਸੀਂ ਨੇ ਭਾਈ ਅਰਮਾਨ ਦੀ ਸ਼ਿਮਲਾ ਮਿਰਚ ਲੈਣੀ ਆ। ਸੋ ਵਧੀਆ ਝਾੜ ਮਿਲੂ, ਸੋ ਬੂਟਾ ਵੀ ਬਹੁਤ ਸੋਹਣਾ ਬਣਾਉਂਦੀ ਆ। ਤੇ ਉੱਦਾਂ ਹੀ ਉਹ ਚੱਕ ਕੇ ਤੁਹਾਨੂੰ ਦੇ ਦਿੰਦੇ ਨੇ ਸੀਡ, ਉਹਦਾ ਸਸਤਾ ਹੁੰਦਾ ਬਹੁਤ। ਇਸੇ ਕਰਕੇ ਸ਼ਿਮਲਾ ਮਿਰਚ ਤੁਹਾਨੂੰ ਰੋਗ ਪੈ ਕੇ ਡੋਢੀ ਰੋਗ ਪਈ ਜਾਂਦਾ, ਫਿਰ ਤੁਸੀਂ ਛੱਡ ਦਿੰਦੇ ਹੋ। ਸੋ ਸੀਡ ਆ ਜਿਹੜਾ ਵਧੀਆ ਚੂਜ਼ ਕਰਿਆ ਕਰੋ।